ਸੂਬੇ ਅੰਦਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਤੋਂ ਹੀ ਕਰੋੜਾਂ ਰੁਪਏ ਦੇ ਵੱਡੇ ਘਪਲੇ ਉਜਾਗਰ ਕੀਤੇ ਜਾ ਰਹੇ ਨੇ। ਇਸੇ ਦੇ ਚਲਦਿਆਂ ਅਗਰ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਤਾਜ਼ਾ ਮਾਮਲਾ ਹੁਣ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਪਨਗ੍ਰੇਨ ਮਹਿਕਮੇ ਵਿੱਚ ਕਰੋੜਾਂ ਰੁਪਏ ਦੇ ਘਪਲੇਬਾਜ਼ੀ ਕਰਨ ਦੇ ਆਰੋਪ ਲੱਗੇ ਨੇ, ਜਿਸ ਵਿੱਚ ਕਈ ਅਧਿਕਾਰੀ ਅਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦਾ ਵੀ ਜ਼ਿਕਰ ਰਿਹਾ ਹੈ, ਜਿਸ ਨੂੰ ਲੈ ਕੇ ਫਿਰੋਜ਼ਪੁਰ ਦਿਹਾਤੀ ਤੋਂ ਵਿਧਾਇਕ ਰਜਨੀਸ਼ ਦਹੀਆ ਵੱਲੋਂ ਇੱਕ ਚਿੱਠੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਿਖੀ ਗਈ ਹੈ ਅਤੇ ਜਾਂਚ ਕਰ ਕਾਰਵਾਈ ਕਰਨ ਦੀ ਮੰਗ ਵੀ ਕੀਤੀ ਗਈ ਹੈ।
ਇਹ ਮਾਮਲਾ ਇਹ ਹੈ, 2020-21 ਦੇ ਵਿੱਚ ਮਹਿਕਮੇ ਨੇ ਟੈਂਡਰ ਕੀਤੇ। ਮਹਿਕਮੇ ਦੇ ਸੰਬੰਧਿਤ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਇੱਕ ਇਹੋ ਜਿਹੀ ਪਾਲਿਸੀ ਲੈ ਕੇ ਆਂਦੀ ਕਿ ਛੋਟਾ ਠੇਕੇਦਾਰ ਬਾਹਰ ਕਰ ਦਿੱਤਾ, ਆਪਦੇ ਚਹੇਤੇ ਵੱਡੇ ਠੇਕੇਦਾਰ ਕੰਮ 'ਚ ਵਾੜੇ ਗਏ। ਕੰਮ 'ਚ ਕਿਹੜਾ ਠੇਕੇਦਾਰ ਵਾੜਿਆ ਗਿਆ? ਤੇਲੂ ਰਾਮ। ਪੂਰੇ ਪੰਜਾਬ ਵਿੱਚ 25-30% ਕੰਮ ਤੇਲੂ ਰਾਮ ਕੋਲ ਨੂੰ ਦਿੱਤਾ ਗਿਆ, 20-25% ਕੰਮ ਦਿੱਤਾ ਗਿਆ ਪ੍ਰੇਮ ਕੁਮਾਰ ਕੋਟਕਪੂਰੇ ਵਾਲੇ ਨੂੰ ਦਿੱਤਾ ਗਿਆ। ਇਹਨਾਂ ਨੇ ਕੀ ਲਿਆਂਦਾ? ਤੁਹਾਡੇ ਕੋਲੇ ਟਰਨ ਓਵਰ ਚਾਹੀਦੀ ਹੈ, ਤੁਹਾਡੇ ਕੋਲੇ ਗੱਡੀਆਂ ਦੇ ਆਧਾਰ, ਲੇਬਰ ਦੇ ਆਧਾਰ ਕਾਰਡ ਹੋਣੇ ਚਾਹੀਦੇ ਹੈ, ਟਰੱਕਾਂ ਦੀਆਂ ਆਰਸੀਆਂ ਹੋਣੀਆਂ ਚਾਹੀਦੀਆਂ। ਤੁਸੀਂ ਟੈਂਡਰ ਪਾਓ, ਟੈਂਡਰ ਪਾਓ, ਅਪਲੋਡ ਕਰਤਾ, ਅਪਲੋਡ ਕਰਨ ਤੋਂ ਬਾਅਦ ਡਾਕੂਮੈਂਟ ਮੈਨੂਅਲ ਜਮ੍ਹਾਂ ਕਰਾਓ। ਮੈਨੂਅਲ ਡਾਕੂਮੈਂਟ ਜਿਹੜੇ ਅਸੀਂ ਜਮ੍ਹਾਂ ਕਰਾਉਂਦੇ ਸੀ, ਇਹ ਖੁਰਦ ਬਖੁਰਦ ਕਰ ਦਿੰਦੇ ਸੀਗੇ। ਖੁਰਦ ਬਖੁਰਦ ਜਦੋਂ ਡਾਕੂਮੈਂਟ ਕਰਤੇ, ਇਹ ਉੱਥੇ ਲੈ ਸਕਦੇ ਸੀ ਠੇਕੇਦਾਰ ਨੇ ਡਾਕੂਮੈਂਟ ਜਮ੍ਹਾਂ ਨਹੀਂ ਕਰਾਇਆ ਗਿਆ, ਇਸ ਲਈ ਇਹਨੂੰ ਟੈਕਨੀਕਲ ਬਿੱਡ 'ਚ ਬਾਹਰ ਕੀਤਾ ਜਾਂਦਾ ਹੈ। ਇਹਦੀ ਜਿਹੜੀ ਟੈਕਨੀਕਲ ਟੈਂਡਰ ਦੀ ਰਿਜੈਕਟ ਕੀਤੀ ਜਾਂਦੀ ਹੈ। ਜੋ ਟੈਕਨੀਕਲੀ ਰਿਜੈਕਟ ਹੋ ਗਈ ਤਾਂ ਰੇਟ ਬਿਡ ਕਾਹਦੀ ਖੁੱਲ੍ਹਣੀ ਹੈ? ਟੈਕਨੀਕਲ ਪਹਿਲਾਂ ਪਾਸ ਹੋਊਗੀ ਤਾਂ ਰੇਟ ਬਿਡ ਖੁੱਲ੍ਹੂਗੀ। ਪਿਛਲੀਆਂ ਸਰਕਾਰਾਂ ਵਿੱਚ ਇਹ ਕੋਈ ਸ਼ਰਤ ਨਹੀਂ ਸੀਗੀ। ਸ਼ਰਤਾਂ ਇਹਨਾਂ ਲਾਈਆਂ ਆਪਦੇ ਵੱਡੇ ਠੇਕੇਦਾਰਾਂ ਨੂੰ ਫਾਇਦਾ ਪਹੁੰਚਾਉਣ ਲਈ। ਹੁਣ ਆਪਾਂ ਜ਼ਿਲ੍ਹਾ ਫਿਰੋਜ਼ਪੁਰ ਦੀ ਗੱਲ ਕਰ ਲਈਏ। ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਮੈਂ ਟੈਂਡਰ ਪਾਇਆ ਪਨਗ੍ਰੇਨ ਮਹਿਕਮੇ ਦੇ ਵਿੱਚ, ਮਮਦੋਟ, ਮੁੱਦਕੀ ਟਰਾਂਸਪੋਰਟ ਦੇ ਪਾਏ, ਲੇਬਰ ਕਾਰਟੇਜ ਦੇ ਪਾਏ। ਇਹਨਾਂ ਨੇ ਸਾਡੀਆਂ ਟੈਕਨੀਕਲ ਬਿੱਡਾਂ ਹੀ ਫੇਲ ਕਰ ਦਿੱਤੀਆਂ। ਇਹ ਕਿਹਨਾਂ ਨੇ ਕੀਤੀਆਂ? ਇਹਨੇ ਫੇਲ ਕੀਤੀ ਆ ਡਿਪਟੀ ਡਾਇਰੈਕਟਰ ਮੰਗਲਦਾਸ ਜੀ ਨੇ। ਇਹਨਾਂ ਦੇ ਨਾਲ ਥੱਲੇ ਲੈਵਲ ਤੇ ਆ ਡੀਐਫਸੀ ਵੰਦਨਾ ਕੰਬੋਜ, ਇਹਦੇ ਵਿੱਚ ਹੈ ਕਲਰਕ ਸੋਨਾ ਸਿੰਘ। ਇਹਨਾਂ ਨੇ ਮਿਲ ਕੇ, ਸੋਨਾ ਸਿੰਘ ਨੇ ਤਾਂ ਅੱਧੇ ਡਾਕੂਮੈਂਟ ਹੀ ਗੁੰਮ ਕਰਤੇ ਸਾਡੇ। ਭ੍ਰਿਸ਼ਟ ਅਧਿਕਾਰੀ ਮੈਡਮ ਵੰਦਨਾ ਕੁਮਾਰੀ ਕੰਬੋਜ, ਮੰਗਲਦਾਸ, ਇਹਨਾਂ ਦੀ ਇੱਕ ਪਾਲਿਸੀ ਦੇ ਵਿੱਚ ਇਨਵੋਲਵ ਹੈ ਆਰ ਕੇ ਸਿੰਗਲਾ, ਜਿਹੜਾ ਚੰਡੀਗੜ੍ਹ ਬੈਠਦਾ ਹੈ। ਸਾਰਾ ਕੰਮ ਸਿੰਗਲੇ ਤੋਂ ਚੱਲਦਾ ਸੀਗਾ, ਥੱਲੇ ਤੱਕ ਆਉਂਦਾ ਸੀਗਾ। ਸਿੰਗਲੇ ਨੂੰ ਜਿਹਨੇ ਪੈਸੇ ਸਿੰਗਲੇ ਨੂੰ ਦੇ ਦਿੱਤੇ, ਉਹ ਪੈਸੇ ਥੱਲੇ ਪਹੁੰਚ ਜਾਣੇ ਆ, ਜਾਂ ਥੱਲੇ ਜਿਹਨੇ ਦੇ ਤੇ ਉੱਤੇ ਪਹੁੰਚ ਜਾਣੇ ਆ।
ਜਿਹਦੇ ਪੈਸੇ ਪਹੁੰਚ ਗਏ, ਉਹਨੂੰ ਟੈਂਡਰ ਦੇ ਦਿੱਤਾ, ਦੂਜੇ ਨੂੰ ਇਹਨਾਂ ਟੈਂਡਰ ਨਹੀਂ ਦਿੱਤਾਗਾ। ਇਹਨਾਂ ਨੇ ਪਹਿਲੀਆਂ ਸਰਕਾਰਾਂ ਵਿੱਚ ਪਾਲਿਸੀ ਸੀਗੀ, ਪਿਛਲੇ ਰੇਟਾਂ ਨਾਲੋਂ 2% ਰੇਟ ਵੱਧ ਦੇਣਾ ਜਾਂ 3% ਰੇਟ ਵੱਧ ਦੇਣਾ ਹੈ। ਇਹਨਾਂ ਨੇ ਕੀ ਕੀਤਾ? ਪਿਛਲੇ ਰੇਟ ਨਾਲੋਂ 50 50, 60 60, 70 70%, 80 80% ਵੱਧ ਦਿੱਤਾ, 100 100 ਵੀ ਵੱਧ ਦੇ ਦਿੱਤਾ, ਦੁੱਗਣਾ ਰੇਟ ਦਿੱਤਾ ਗਿਆ। 2 ਰੁਪਏ ਵਾਲਾ ਕੰਮ ਹੋਣ ਵਾਲਾ ਕੰਮ ਇਹਨਾਂ ਨੇ 4 ਰੁਪਏ ਚ ਕਰਵਾਇਆ, 5 ਰੁਪਏ ਚ ਕਰਵਾਇਆ, 6 ਚ ਕਰਵਾਇਆ, 7 ਚ ਵੀ ਕਰਵਾਇਆ। ਮੈਂ ਤਲਵੰਡੀ ਭਾਈ ਪੀਜੀ ਦਾ ਕੰਮ 1.75 ਰੁਪਏ ਗੱਟੇ ਤੇ ਭਰਿਆ ਸੀ, ਉਸ ਤੋਂ ਬਾਅਦ 1 ਰੁਪਏ 92 ਪੈਸੇ ਤੇ ਭਰਿਆ, ਪਰੰਤੂ ਮੈਨੂੰ ਨਹੀਂ ਦਿੱਤਾਗਾ। ਇਹਨਾਂ ਨੇ ਦਿੱਤਾ 3.5, 3.75 ਰੁਪਏ ਤੇ ਤੇਲੂ ਰਾਮ ਨੂੰ। ਮੁੱਦਕੀ ਲੇਬਰ ਕਾਟੇਜ ਦਾ ਕੰਮ ਮੈਂ 40% ਅਬਵ ਭਰਿਆ ਲੇਬਰ ਦਾ, 68% ਭਰਿਆ ਕਾਟੇਜ ਦਾ, ਦਿੱਤਾ ਗੁਰਸ਼ਕਤੀ ਨੂੰ। ਕਿੰਨੇ ਪਰਸੈਂਟ ਅਬਵ ਤੇ? 72% ਤੇ। 72% ਸੀ ਲੇਬਰ ਕਾਟੇਜ ਦਾ, ਲੇਬਰ ਦਾ ਦਿੱਤਾ ਗਿਆ। ਕਾਟੇਜ ਦਾ ਦਿੱਤਾ ਗਿਆ 113% ਅਬਵ। ਮਮਦੋਟ ਦੇ ਵਿੱਚ ਵੀ ਇਸੇ ਤਰ੍ਹਾਂ ਸਾਡੇ ਨਾਲ ਇਵੇਂ ਹੋਇਆ। ਇਹਨਾਂ ਨੇ ਆਪਦੇ ਚਹੇਤੇ ਠੇਕੇਦਾਰਾਂ ਨੂੰ ਕੰਮ ਦਿੱਤੇ ਆ, ਸਾਨੂੰ ਕੋਈ ਕੰਮ ਨਹੀਂ ਦਿੱਤਾ ਗਿਆ।
ਇਹ ਆਵਾਜ਼ ਤੁਹਾਡੇ ਵੱਲੋਂ ਪਹਿਲਾਂ ਕਿਉਂ ਨਹੀਂ ਚੁੱਕੀ ਗਈ?
ਪਹਿਲਾਂ ਆਵਾਜ਼ ਨਹੀਂ ਚੁੱਕੀ ਗਈ ਸਰਕਾਰ ਵੇਲੇ ਦੀ। ਜੇ ਅਸੀਂ ਇਹ ਪਹਿਲਾਂ ਆਵਾਜ਼ ਚੁੱਕਦੇ ਸੀ, ਸਾਡੇ ਤੇ ਪਰਚਾ ਹੋਣ ਦਾ ਡਰ ਸੀਗਾ, ਪਰਚੇ ਕਰਾਉਂਦੇ ਸੀ। ਫਰੀਦਕੋਟ ਵਿੱਚ ਪਰਚੇ ਹੋਏ ਆ, ਬਠਿੰਡੇ 'ਚ ਪਰਚੇ ਹੋਏ ਆ। ਜੇ ਅਸੀਂ ਉਦੋਂ ਆਵਾਜ਼ ਚੱਕਦੇ, ਸਾਨੂੰ ਇਹ ਸਾਡਾ ਇੱਕ ਠੇਕੇਦਾਰ ਭਰਾ, ਉਹਨੇ ਆਵਾਜ਼ ਚੱਕੀ ਸੀਗੀ, ਫਰੀਦਕੋਟ ਡਿਸਟ੍ਰਿਕਟ ਦਾ, 8 ਮਹੀਨੇ ਜੇਲ੍ਹ ਕੱਟ ਕੇ ਆਇਆ। ਪਾਲਾ ਸਿੰਘ ਉਹਦਾ ਨਾਂ ਹੈ, ਮੱਤੇ ਦਾ ਰਹਿਣ ਵਾਲਾ ਹੈ। ਜਦੋਂ ਉਹ 8 ਮਹੀਨੇ ਜੇਲ੍ਹ ਕੱਟ ਕੇ ਆਇਆ ਸੀ, ਉਹਨੂੰ ਵੇਖਦਾ ਸੀ, ਮੁੜ ਕੇ ਅਸੀਂ ਨਹੀਂ ਜੁਰਤ ਕੀਤੀ ਗੀ।
ਤੁਹਾਡਾ ਕਹਿਣ ਦਾ ਮਤਲਬ ਕਿ ਉੱਪਰ ਤੋਂ ਲੈ ਕੇ ਥੱਲੇ ਤੱਕ ਸਭ ਰਲੇ ਮਿਲੇ।
ਸਾਰੇ ਰਲੇ ਮਿਲੇ ਉੱਪਰ ਤੋਂ ਲੈ ਕੇ ਥੱਲੇ ਤੱਕ। 2017-18 ਦੇ ਟੈਂਡਰ ਦੇ ਵਿੱਚ ਮੈਨੂੰ ਪੀਜੀ ਗੋਦਾਮ ਤਲਵੰਡੀ ਭਾਈ ਦਾ ਟੈਂਡਰ ਮਿਲ ਗਿਆ। ਪੀਜੀ ਦਾ ਟੈਂਡਰ ਮਿਲ ਗਿਆ ਤੇ ਮੈਂ ਉਹ ਟੈਂਡਰ ਚਲਾਉਣਾ ਸੀਗਾ। ਲਾਡੀ ਗੈਰੀ ਦਾ ਫੋਨ ਆ ਗਿਆ ਕਿ 2018 17-18 ਦਾ ਟੈਂਡਰ ਚਲਾਉਣਾ ਪੀਜੀ ਗੋਦਾਮ ਦਾ, 4 ਲੱਖ ਰੁਪਏ ਮੈਨੂੰ ਦਿਓ। ਜੇ ਮੈਂ 4 ਲੱਖ ਨੂੰ ਨਹੀਂ ਸੀ ਦਿੰਦਾਗਾ, ਮਹਿਕਮੇ ਨੇ ਮੈਨੂੰ ਬਲੈਕ ਲਿਸਟ ਕਰ ਦੇਣਾ ਸੀਗਾ। ਮੈਂ 4 ਲੱਖ ਰੁਪਏ ਲਾਡੀ ਗੈਰੀ ਨੂੰ ਦਿੱਤਾ ਹੈ।
ਠੀਕ।
ਉਦੋਂ ਬਾਅਦ 18-19 ਦੇ ਟੈਂਡਰ ਅਸੀਂ ਇੱਕ ਇਹਨਾਂ ਦਾ ਹਾਈ ਕੋਰਟ 'ਚ ਝਗੜ ਕੇ ਲੈ ਕੇ ਆਂਦਾ ਟਰਾਂਸਪੋਰਟ ਦਾ 85% ਅਬਵ ਤੇ। ਜਦੋਂ ਅਸੀਂ 85 ਤੇ ਕੰਮ ਕਰ ਸਕਦੇ ਹਾਂ 18-19 ਦੇ ਵਿੱਚ, 20 ਦੇ ਵਿੱਚ ਕੋਵਿਡ ਆ ਗਿਆ ਮਾਰਚ ਵਿੱਚ, ਤਾਂ ਮਹਿਕਮੇ ਨੇ ਟੈਂਡਰ ਨਹੀਂ ਕੀਤਾ। ਸਾਨੂੰ ਉਹ 3 ਮਹੀਨੇ ਦਾ, 4 ਮਹੀਨੇ ਦਾ ਵਾਧਾ ਕਰਕੇ 31/8/20 ਤੱਕ ਕੰਮ ਕਰਾਇਆ ਗਿਆ। ਜਦੋਂ 31/8/20 ਤੱਕ 85% ਦੇ ਵੱਧ ਤੇ ਕੰਮ ਹੋ ਜਾਂਦਾ ਹੈ ਤੇ 20-21 ਦਾ ਟੈਂਡਰ ਮੁੜ ਕੇ ਚੱਕ ਕੇ 120% ਅਬਵ ਤੇ ਦਿੱਤੇ ਜਾਂਦੇ। ਕਿਉਂ ਦਿੱਤੇ ਜਾਂਦੇ ਆ? ਕਿਉਂਕਿ ਉਸ ਤੋਂ ਮੰਤਰੀ ਨੂੰ ਵੱਡੇ ਵੱਡੇ ਠੇਕੇਦਾਰ ਜ਼ਿਆਦਾ ਮਿਲੇ, ਨਿੱਕੀਆਂ ਨਿੱਕੀਆਂ ਮੰਡੀਆਂ ਦੇ ਵਿੱਚ ਵੀ ਵੜ ਗਏ, ਵੱਡੇ ਸੈਂਟਰ ਤੇ ਵੜ ਵੜ ਨਿੱਕੀਆਂ ਨਿੱਕੀਆਂ ਮੰਡੀਆਂ 'ਚ ਵੀ ਉਹ ਵੜ ਗਏ, ਕਲੱਬ ਕਰਤੇ, ਕਲਸਟਰ ਬਣਾ ਦਿੱਤੇ ਟੈਂਡਰਾਂ ਦੇ। ਫਿਰੋਜ਼ਪੁਰ ਦਾ ਐਗਜ਼ਾਮਪਲ ਲੈ ਲਓ, ਤਲਵੰਡੀ ਭਾਈ ਦੀ ਐਗਜ਼ਾਮਪਲ ਲੈ ਲਓ, ਜੀਰੇ ਦੀ ਐਗਜ਼ਾਮਪਲ ਲੈ ਲਓ। ਇਹਨਾਂ ਖਰੀਦ ਏਜੰਸੀਆਂ ਵਿੱਚ ਅੱਗੇ ਕੰਮ ਹੁੰਦਾ ਸੀ, ਪੰਜ ਖਰੀਦ ਏਜੰਸੀਆਂ, ਪੰਜ ਟੈਂਡਰ ਹੁੰਦੇ ਸੀ, ਖਰੀਦ ਏਜੰਸੀਆਂ ਛੇ ਛੇ ਟੈਂਡਰ ਹੁੰਦੇ ਸੀਗੇ। ਇਹਨਾਂ ਪੰਜਾਂ ਜਾਂ ਛੀਆਂ ਨੂੰ ਕਲੱਬ ਕਰਕੇ ਇਹਨਾਂ ਨੇ ਇੱਕ ਬਣਾ ਦਿੱਤਾ ਗਿਆ, ਕਿਉਂਕਿ ਉਹ ਵੱਡੇ ਠੇਕੇਦਾਰ ਨੂੰ ਕੰਮ ਦਈਏ। ਵੱਡੇ ਠੇਕੇਦਾਰ ਨੂੰ ਕੰਮ ਦਿੱਤਾ, ਛੋਟੇ ਆਪੇ ਬਾਹਰ ਹੋ ਗਿਆ। ਜੋ ਛੋਟਾ ਬਾਹਰ ਹੋ ਗਿਆ, ਕੰਪੀਟੀਸ਼ਨ ਖਤਮ ਹੋ ਗਿਆ। ਉੱਥੇ ਮਹਿਕਮੇ ਨੂੰ ਖੋਰਾ ਲਾਇਆ ਗਿਆ ਇਹਨਾਂ ਵੱਲੋਂ।
ਜਿਹੜਾ ਕੰਮ ਤਲਵੰਡੀ ਭਾਈ ਦਾ ਲੈ ਲਓ, ਪਿਛਲੇ ਸਾਲਾਂ ਦੇ ਵਿੱਚ 17%, 18% ਅਬਵ ਹੁੰਦਾ ਕੰਮ ਤੇ ਹੁੰਦਾ ਸੀਗਾ, ਉੱਥੇ ਕਿੰਨੇ ਤੇ ਹੋਇਆ? 120% ਤੇ, 72% ਤੇ, 75% ਦੇ ਕੰਮ ਇਹਨਾਂ ਨੂੰ ਦਿੱਤੇ ਗਏ ਆ। ਵੇਖੋ ਕਿੰਨਾ ਪਰਸੈਂਟ ਵਾਧਾ ਦਿੱਤਾ ਗਿਆ। ਕੀ ਨੌਬਤ ਆ ਗਈ ਸੀ ਮਹਿਕਮੇ ਨੂੰ ਕਲੱਬ ਕਰਨ ਦੀ ਟੈਂਡਰ? ਕੀ ਲੋੜ ਆ ਗਈ ਸੀ ਕਲਸਟਰ ਬਣਾਉਣ ਦੀ? ਕਿਹੜੀਆਂ ਕੋਈ ਆਫਤਾਂ ਆ ਗਈਆਂ ਸੀ ਵੀ ਅਸੀਂ ਇੱਕ ਠੇਕੇਦਾਰ ਨੂੰ ਕੰਮ ਦਈਏ, ਕੰਮ ਸਾਡਾ ਸਸਤਾ ਹੋ ਜੂ, ਜਲਦੀ ਹੋ ਜੂ, ਕਿਵੇਂ ਹੋ ਜੂਗਾ? ਨਹੀਂ, ਮਹਿਕਮੇ ਨੇ ਆਪ ਦੇ ਭ੍ਰਿਸ਼ਟ ਅਧਿਕਾਰੀਆਂ ਨੇ ਪੈਸਾ ਖਾਣਾ ਸੀਗਾ। ਮੈਡਮ ਵੰਦਨਾ ਕੰਬੋਜ ਨੇ ਪੈਸੇ ਖਾਣੇ ਸੀਗੇ, ਮੰਗਲਦਾਸ ਨੇ ਪੈਸੇ ਖਾਣੇ ਸੀ, ਆਰ ਸੀ ਸਿੰਗਲੇ ਨੇ ਪੈਸੇ ਖਾਣੇ ਸੀਗੇ, ਭਾਰਤ ਭੂਸ਼ਣ ਆਸ਼ੂ ਨੇ ਪੈਸੇ ਖਾਣੇ ਸੀਗੇ। ਇਹ ਕੋਈ ਇਕੱਲਾ ਮਸਲਾ ਮੇਰਾ ਨਹੀਂਗਾ, ਇਹ ਪੂਰੇ ਪੰਜਾਬ ਦਾ ਮਸਲਾ ਹੈ। ਪੂਰੇ ਪੰਜਾਬ ਦੇ ਵਿੱਚ ਜਦੋਂ ਇਨਕੁਆਇਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਤਾਂ ਇਹਨਾਂ ਦੇ ਘਪਲੇ ਉਜਾਗਰ ਹੋਣੇ ਸ਼ੁਰੂ ਹੋ ਜਾਣੇ ਆ। ਪਿੱਛੇ ਜੇ ਅਖਬਾਰਾਂ ਦੇ ਵਿੱਚ ਖਬਰ ਲੱਗੀ ਸੀਗੀ, ਫਲਾਨੇ ਥਾਂ ਤੋਂ ਇੰਨਾ ਅਨਾਜ ਵਿਕ ਗਿਆ, ਫਲਾਨੇ ਥਾਂ ਤੋਂ ਇੰਨਾ ਅਨਾਜ ਵਿਕ ਗਿਆ। ਕਿਸੇ ਇੰਸਪੈਕਟਰ ਦੀ ਕੀ ਜ਼ਰੂਰਤ ਹੈ ਗੋਦਾਮ 'ਚ ਮਾਲ ਪਿਆ ਵੇਚ ਦੇਵੇ? ਇਹ ਭ੍ਰਿਸ਼ਟ ਮੰਤਰੀਆਂ, ਭ੍ਰਿਸ਼ਟ ਐਮਐਲਏ ਦੀ ਦੇਣ ਹੈ ਅਨਾਜ ਵੇਚਣਾ।
ਇਹ ਜਿਹੜੇ ਤੁਸੀਂ ਆਰੋਪ ਲਗਾ ਰਹੇ ਹੋ, ਇਹਦਾ ਕੋਈ ਪੁਖਤਾ ਸਬੂਤ ਹੈਗਾ ਤੁਹਾਡੇ ਕੋਲ?
ਪੁਖਤਾ ਸਬੂਤ ਅਨਾਜ ਵੇਚਣ ਦੀ ਗੱਲ ਕਰਦੇ ਆ, ਤੁਹਾਡੇ ਅਖਬਾਰਾਂ ਦੇ ਵਿੱਚ ਚੈਨਲ ਉੱਤੇ ਖਬਰਾਂ ਪ੍ਰਕਾਸ਼ਿਤ ਹੋ ਚੁੱਕੀਆਂ, FIR ਦਰਜ ਹੋ ਚੁੱਕੀਆਂ ਇਹਨਾਂ ਦੇ ਖਿਲਾਫ।
ਇਸ ਸੰਬੰਧੀ ਹੁਣ ਤੁਹਾਡੀ ਕਿਹਦੇ ਨਾਲ ਗੱਲਬਾਤ ਹੋਈ ਹੈ?
ਇਸ ਸੰਬੰਧੀ ਹਜੇ ਤੱਕ ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਏਗੀ। ਟੈਂਡਰਾਂ ਦੀ ਇਨਕੁਆਇਰੀ ਵਿੱਚ ਅਸੀਂ ਅਖਬਾਰਾਂ ਦੇ ਮਾਧਿਅਮਾਂ ਰਾਹੀਂ ਪਤਾ ਲੱਗਿਆ ਹੈ ਕਿ ਮਾਨਯੋਗ ਐਮਐਲਏ ਸਾਹਿਬ ਨੇ ਸੀਐਮ ਸਾਹਿਬ ਨੂੰ ਇਸ ਸੰਬੰਧੀ ਸ਼ਿਕਾਇਤ ਕੀਤੀ ਹੈ ਕਿ ਇਸ ਮੇਰੇ ਹਲਕੇ ਦਾ ਕੰਮ ਟੈਂਡਰ ਦਾ ਘਪਲਾ ਹੈ, ਇਹਦੀ ਇਨਕੁਆਇਰੀ ਕਰਾਈ ਜਾਵੇ।
ਕੀ ਉਮੀਦ ਹੈ?
ਸਾਨੂੰ ਭਗਵੰਤ ਮਾਨ ਸਰਕਾਰ ਤੇ ਪੂਰੀ ਉਮੀਦ ਹੈ ਵੀ ਇਹ ਭ੍ਰਿਸ਼ਟ ਅਧਿਕਾਰੀਆਂ ਨੂੰ ਅੰਦਰ ਦੇਊਗਾ, ਭ੍ਰਿਸ਼ਟ ਠੇਕੇਦਾਰਾਂ ਨੂੰ ਵੀ ਅੰਦਰ ਦੇਊਗਾ।
ਜਿਹੜੀ ਤੁਸੀਂ ਮੈਡਮ ਵੰਦਨਾ ਦੀ ਗੱਲ ਕਰ ਰਹੇ ਹੋ, ਉਹਨਾਂ ਨਾਲ ਅਸੀਂ ਵੀ ਗੱਲਬਾਤ ਕੀਤੀ ਹੈ। ਉਹ ਕਹਿੰਦੇ ਇੰਨਾ ਤਾਂ ਬਜਟ ਹੀ ਨਹੀਂਗਾ ਜਿੰਨਾ ਇਹ ਆਰੋਪ ਲਗਾ ਰਹੇ ਆ।
ਇਹ ਤਾਂ ਵੇਖੋ ਜੀ, ਇਹ ਕਹਿ ਰਹੇ ਆ ਵੀ ਇੰਨਾ ਬਜਟ ਨਹੀਂਗਾ। ਅਸੀਂ ਤਾਂ ਕਹਿ ਰਹੇ ਹਾਂ 1000 ਰੁਪਏ ਤੋਂ ਲੈ ਕੇ 300 ਕਰੋੜ ਤੱਕ ਘਪਲਾ ਹੋਇਆ ਹੈ। ਉਹ ਤਾਂ ਜਦੋਂ ਹੁਣ ਡਾਕੂਮੈਂਟ ਵਿਜੀਲੈਂਸ ਫਰੋਲੂਗੀ ਉਦੋਂ ਹੀ ਪਤਾ ਲੱਗਣਾ ਹੈ ਵੀ ਕਿੰਨਾ ਘਪਲਾ ਇਹਨਾਂ ਨੇ ਕੀਤਾ ਹੈ।
ਉਹਨਾਂ ਦਾ ਕਹਿਣਾ ਕਿ ਸਾਨੂੰ ਜਾਣ ਬੁੱਝ ਕੇ ਬਦਨਾਮ ਕਰਨ ਦੀ ਕੋਸ਼ਿਸ਼।
ਨਹੀਂ, ਜਾਣਬੁੱਝ ਕੇ ਕਿਉਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਰਹੀ ਹੈ? ਡਾਕੂਮੈਂਟ ਬੋਲਦੇ ਪਏ ਆ, ਟੈਂਡਰ ਰਿਜੈਕਟ ਕੀਤੇ। ਇਹਨੇ ਕੀ ਕੀਤਾ? ਪੀਜੀ ਤਲਵੰਡੀ ਭਾਈ ਦੇ 80 129 ਆਧਾਰ ਕਾਰਡ ਜਮ੍ਹਾਂ ਕਰਾਏ ਤਲਵੰਡੀ ਭਾਈ ਦੇ, ਉਹਦੇ ਵਿੱਚ 75 80 ਆਧਾਰ ਕਾਰਡ ਚਾਹੀਦੇ ਸੀ, 50 ਆਧਾਰ ਕਾਰਡ ਤਕਰੀਬਨ ਸਾਡੇ ਫਾਲਤੂ ਸੀ। ਇਹਨੇ ਸਾਡੀ ਲਿਸਟ ਹੀ ਗੁੰਮ ਕਰਤੀ ਓਰੀਜਨਲ, ਉੱਥੇ ਫੋਟੋ ਕਾਪੀ ਲਾ ਦਿੱਤੀ ਹੈ ਵਿੱਚ ਵੀ ਆਹ ਆਧਾਰ ਕਾਰਡ ਦੀ ਫੋਟੋ ਕਾਪੀ ਹੈ ਜੀ। ਜਦੋਂ ਮੈਡਮ ਵੰਦਨਾ ਕੁਮਾਰੀ ਦੀ ਮਿਲੀ ਭੁਗਤੀ ਨਾਲ ਲੱਗੇ, ਥੱਲੇ ਸੋਨਾ ਸਿੰਘ ਨੇ ਲਾਈ ਹੈ। ਅਸੀਂ ਅਪੀਲ ਪਾਈ ਉੱਥੇ ਇਹਨਾਂ ਦੇ ਡਾਇਰੈਕਟਰ ਦੇ ਪਾਲਿਸੀ ਦੇ ਮੁਤਾਬਕ, ਉੱਥੇ ਅਪੀਲ ਦੇ ਵਿੱਚ ਇਹ ਕਹਿੰਦੇ ਜੀ ਇਹਨਾਂ ਵੱਲੋਂ ਆਧਾਰ ਕਾਰਡ ਹੀ ਸਾਨੂੰ 75 80 ਦਿੱਤੇ ਗਏ, 50 ਆਧਾਰ ਕਾਰਡ ਇਹਨਾਂ ਨੇ ਪਾੜ ਕੇ ਪਾਸੇ ਸੁੱਟ ਦੇ ਵਿੱਚੋਂ ਸਾਡੇ ਡਾਕੂਮੈਂਟਾਂ 'ਚ। ਇਹ ਕਿਹੜਾ ਸਾਨੂੰ ਕੋਈ ਰਸੀਦ ਦਿੰਦੇ ਆ? 129 ਆਧਾਰ ਕਾਰਡਾਂ ਦੀ ਲਿਖਤ ਇਹਨਾਂ ਦੇ ਆਪਦੇ ਹੱਥੀਂ ਪ੍ਰੋਸੀਡਿੰਗ 'ਚ ਲਿਖੀ ਹੈ ਵੀ ਪਾਰਟੀ ਵੱਲੋਂ 129 ਆਧਾਰ ਕਾਰਡ ਜਮ੍ਹਾਂ ਕਰਾਏ ਗਏ ਆ। ਬਾਕੀ ਦੇ ਆਧਾਰ ਕਾਰਡ ਜਦੋਂ ਅਪੀਲ ਪਾਈ ਉੱਥੇ ਕਹਿੰਦੇ ਸਾਨੂੰ ਤਾਂ 75 ਹੀ ਮਿਲੇ ਆ ਜੀ।
ਹੁਣ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਹੋ?
ਅਸੀਂ ਵਿਜੀਲੈਂਸ ਤੋਂ ਮੰਗ ਕਰਦੇ ਆ, ਡਿਪਾਰਟਮੈਂਟ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਮੈਡਮ ਵੰਦਨਾ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਮੰਗਲਦਾਸ ਨਾਲ ਕਾਰਵਾਈ ਕੀਤੀ ਜਾਵੇ, ਆਰ.ਕੇ. ਸਿੰਘ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਅੱਜ ਟੈਂਡਰ ਰੀਕਾਲ ਹੋ ਜਾਣ, ਪੂਰੇ ਪੰਜਾਬ ਦੇ ਟੈਂਡਰ ਰੀਕਾਲ ਕਰ ਲਓ, 50 ਤੋਂ 60% ਟੈਂਡਰ ਡਾਊਨ ਜਾਣਗੇ। ਅਸੀਂ ਦਾਅਵਾ ਕਰਦੇ ਹਾਂ ਕਿ 50 ਤੋਂ 60% ਰੇਟ ਡਾਊਨ ਹੋ ਜਾਣਗੇ। ਮੁਕਤਸਰ ਪੀਜ ਦੇ ਵਿੱਚ ਅਸੀਂ 16%, 17% ਲੈਸ ਟੈਂਡਰ ਚੱਲ ਰਿਹਾ ਸੀਗਾ, ਅਸੀਂ ਉਸੇ ਲੈਸ ਤੇ ਟੈਂਡਰ ਪਾਇਆ। ਇਸੇ ਮੰਗਲਦਾਸ ਨੇ ਉੱਥੇ ਖੋਲ੍ਹਣਾ ਸੀਗਾ, ਦੋ ਵਾਰੀ ਪਾਇਆ, ਦੋ ਵਾਰੀ ਰਿਜੈਕਟ ਕਰ ਦਿੱਤਾ ਗਿਆ, ਮੁੜ ਕੇ 72% ਵੱਧ ਤੇ ਦਿੱਤਾ ਗਿਆ। ਕਿਉਂ ਨਹੀਂ ਉਹਦੇ ਸੁਸਾਇਟੀਆਂ ਨੂੰ ਪਹਿਲ ਦੇ ਆਧਾਰ ਤੇ ਕੰਮ ਦਿੱਤਾ ਗਿਆ? ਕੀ ਸੁਸਾਇਟੀਆਂ ਕੰਮ ਨਹੀਂ ਕਰ ਸਕਦੀਆਂ ਗੀਆਂ? ਪਹਿਲਾਂ ਸ਼ਰਤ ਸੀ ਇਹਨਾਂ ਦੀ ਪਾਲਿਸੀ ਦੇ ਵਿੱਚ, ਸੁਸਾਇਟੀਆਂ ਨੂੰ ਕੰਮ ਦੇਵਾਂਗੇ ਅਸੀਂ। ਸੁਸਾਇਟੀ ਦੇ ਟੈਂਡਰ ਨਹੀਂ ਖੋਲ੍ਹੇ ਗਏ। ਉੱਥੇ ਲਿਖਤਾ ਸਾਨੂੰ ਡਾਕੂਮੈਂਟ ਹੀ ਨਹੀਂ ਦੇਣ ਆਏ ਗਏ, ਕਿਉਂਕਿ ਠੇਕੇਦਾਰ ਡਾਕੂਮੈਂਟ ਜਮ੍ਹਾਂ ਕਰਾਉਣ ਵਾਸਤੇ ਬਾਹਰ ਬੈਠੇ ਆ ਤੇ ਇਹਨਾਂ ਨੇ ਮੁਕਤਸਰ ਦੇ ਵਿੱਚ ਡਾਕੂਮੈਂਟ ਨਹੀਂ ਜਮ੍ਹਾਂ ਕਰਾਏ ਗਏ।
ਹੁਣ ਉਮੀਦ ਹੈ ਕਿ ਭਗਵੰਤ ਮਾਨ ਦੀ ਸਰਕਾਰ ਤੋਂ ਤੁਹਾਨੂੰ ਇਨਸਾਫ ਮਿਲੇਗਾ?
ਸਾਨੂੰ ਪੂਰੀ ਉਮੀਦ ਹੈ ਭਗਵੰਤ ਸਰਕਾਰ ਤੇ ਵੀ ਇਹਨਾਂ ਨੂੰ ਅੰਦਰ ਸਿੱਟੂਗਾ ਭ੍ਰਿਸ਼ਟ ਅਧਿਕਾਰੀਆਂ ਨੂੰ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਬਿਲਕੁਲ ਝੂਠਾ ਔਰ ਬੇਬੁਨਿਆਦ ਇਲਜ਼ਾਮ ਲਗਾਇਆ ਗਿਆ ਹੈ, ਕਿਉਂਕਿ ਜਿਹੜਾ ਸਾਡਾ ਫਿਰੋਜ਼ਪੁਰ ਵਿੱਚ ਟੋਟਲ ਜਿਹੜਾ ਹੈ ਅਸੀਂ ਕੰਮ ਦੇਖੀਏ ਤਾਂ ਟੈਂਡਰਾਂ ਦਾ ਕੰਮ ਜਿਹੜਾ ਉਹ ਅਰਾਊਂਡ ਐਵਰੇਜ ਬੇਸਿਸ ਤੇ 50 ਕਰੋੜ ਦਾ ਕੰਮ ਹੈ ਜਿਹੜਾ ਪੂਰੇ ਸਾਲ ਦਾ ਪੈਂਦਾ ਹੈ, ਤੇ 50 ਕਰੋੜ ਦੇ ਕੰਮ ਵਿੱਚ 300 ਕਰੋੜ ਦਾ ਘਪਲਾ ਬਿਲਕੁਲ ਹੀ ਬੇਬੁਨਿਆਦ ਔਰ ਝੂਠੀ ਚੀਜ਼ ਹੈ।
ਤਾਂ ਹੋਰ ਵੀ ਗੱਲ ਉਹਨਾਂ ਨੇ ਦੱਸੀ ਹੈ ਕਿ ਲੇਬਰ ਜਿੱਥੇ 7 ਰੁਪਏ ਮੈਂਬਰ ਟੈਂਡਰਿੰਗ ਕਰਾ ਕੇ ਤਾਂ 2 ਰੁਪਏ ਲੇਬਰ ਨੂੰ ਦੇ ਦਿੱਤੇ ਜਾ ਰਹੇ ਹੈ ਔਰ 5 ਰੁਪਏ ਦੀ ਕਿਤੇ ਨਾ ਕਿਤੇ ਘਪਲੇਬਾਜ਼ੀ ਹੋ ਰਹੀ ਹੈ।
ਮੈਂ ਜਿਵੇਂ ਪਹਿਲਾਂ ਵੀ ਦੱਸਿਆ ਕਿ ਸਾਡੀ ਜਿਹੜੀ ਐਵਰੇਜ ਬੋਰੀ ਦਾ ਜਿਹੜਾ ਸਾਰਾ ਲਗਾ ਕੇ ਚੱਲੀਏ ਤਾਂ ਉਹਦੀ ਜਿਹੜੀ ਪੈਂਦੀ ਹੈ ਕੋਸਟ ਪੈਂਦੀ ਹੈ, ਉਹ 3 ਰੁਪਏ 39 ਪੈਸੇ ਪੈਂਦੀ ਹੈ। ਅਗਰ ਮੈਕਸਿਮਮ ਵਾਧਾ ਦੇਈਏ ਅਸੀਂ ਟੈਂਡਰਾਂ 'ਚ ਜਿਹੜਾ 75 ਤੇ 120% ਹੈ, ਉਹਦੇ 'ਚ ਜਿਹੜੀ ਐਵਰੇਜ ਇਹ ਚੀਜ਼ ਪੈਂਦੀ ਹੈ, ਤੇ ਉਹਦੇ ਵਿੱਚ ਆਪਾਂ ਕਿਸੇ ਵੀ ਤਰੀਕੇ ਨਾਲ ਨਹੀਂ ਕਹਿ ਸਕਦੇ ਕਿ ਉਹਦਾ ਰੇਟ ਜਿਹੜਾ ਹੈ 7 ਰੁਪਏ ਜਾਂ 6 ਰੁਪਏ ਵਿੱਚ ਕਿਸੇ ਤਰ੍ਹਾਂ ਦੇ ਉਹਦੇ ਲੇਬਰ ਦਾ ਖਰਚਾ ਪਿਆ ਹੋਏਗਾ।
ਮੈਮ, ਇਹ ਸਾਰੇ ਮਾਮਲੇ ਨੂੰ ਲੈ ਕੇ ਦਿਹਾਤੀ ਤੋਂ ਵਿਧਾਇਕ ਨੇ ਰਜਨੀਸ਼ ਦਹੀਆ ਵੱਲੋਂ ਸੀਐਮ ਨੂੰ ਇੱਕ ਲੈਟਰ ਲਿਖਿਆ ਗਿਆ ਹੈ। ਇਸ ਵਾਸਤੇ ਕੀ ਕਹਿਣਾ ਕਿ ਤੁਹਾਡੇ ਪੱਖ ਲਿੱਤੇ ਗਏ ਸੀਗੇ ਇਸ ਨੂੰ ਲੈ ਕੇ ਸੱਚਾਈ
ਨਹੀਂ, ਮੇਰੇ ਵੱਲੋਂ ਮੇਰਾ ਕੋਈ ਪੱਖ ਜਾਣਿਆ ਨਹੀਂ ਗਿਆ ਸੀਗਾ ਔਰ ਉਹਦੇ ਵਿੱਚੋਂ ਜਿਹੜਾ ਹੈ ਸਾਡੇ ਤੋਂ ਕੋਈ ਵੀ ਡਾਕੂਮੈਂਟਰੀ ਜਿਹੜੀ ਹੈ ਪ੍ਰੂਫ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਨਹੀਂ ਲਈ ਗਈ।
ਕੀ ਕਹਿਣਾ ਫਿਰ ਇਸ ਸਾਰੇ ਮਾਮਲੇ ਨੂੰ ਲੈ ਕੇ, ਜਿਹੜੀ ਕਿ ਇਲਜ਼ਾਮ ਵੀ ਲੱਗੇ ਹੈ ਘਪਲੇਬਾਜ਼ੀ ਤੇ, ਤਾਂ ਕਿਵੇਂ ਫਿਰ
ਮੈਂ ਇਹੀ ਕਹਿਣਾ ਚਾਹ ਰਹੀ ਹਾਂ ਕਿ ਜਿਹੜਾ ਟੈਂਡਰ ਹੁੰਦਾ ਉਹ ਇੱਕ ਬਹੁਤ ਹੀ ਟਰਾਂਸਪੇਰੈਂਟ ਤਰੀਕੇ ਨਾਲ ਕੀਤਾ ਜਾਂਦਾ ਹੈ। ਉਹਦੇ ਵਿੱਚ ਇਹ ਚੀਜ਼ ਨਹੀਂ ਹੈ ਕਿ ਜਿਹੜੇ ਬੰਦੇ ਦਾ ਟੈਂਡਰ ਹੋਇਆ ਨਹੀਂ, ਰਿਜੈਕਟ ਹੋ ਗਿਆ, ਉਹਦੀ ਅੱਗੇ ਅਪੀਲ ਵੀ ਰਿਜੈਕਟ ਹੋ ਗਈ, ਤਾਂ ਉਹ ਇਸ ਤਰ੍ਹਾਂ ਦੇ ਬੇਸਲੈਸ ਐਲੀਗੇਸ਼ਨਸ ਜਿਹੜੇ ਲਗਾਣੇ ਸ਼ੁਰੂ ਕਰ ਦੇ। ਤੇ ਜਿਹੜਾ ਹੈ ਇਹ ਸਿਰਫ ਔਰ ਸਿਰਫ ਵਿਭਾਗ ਦਾ ਔਰ ਇਹ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਬਿਲਕੁਲ ਹੀ ਇਹ ਝੂਠੇ ਔਰ ਬੇਬੁਨਿਆਦ ਇਲਜ਼ਾਮ ਨੇ।